ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ, ਏਜ਼ਦੀ ਮਨਜ਼ੂਰ ਗੁਰੂ ਗੋਬਿੰਦ ਸਿੰਘ, ਹੱਕ ਰਾ ਗੰਜੂਰ ਗੁਰੂ ਗੋਬਿੰਦ ਸਿੰਘ, ਜੁਮਲਾ ਫੈਜ਼ ਨੂਰ ਗੁਰੂ ਗੋਬਿੰਦ ਸਿੰਘ, ਹੱਕ ਹੱਕ ਆਗਾਹ ਗੁਰੂ ਗੋਬਿੰਦ ਸਿੰਘ, ਸ਼ਾਹੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ। ਸਾਹਿਬ ਕਮਾਲ, ਦਸ਼ਮੇਸ਼ ਪਿਤਾ, ਪੁੱਤਰਾਂ ਦੇ ਦਾਨੀ, ਅੰਮ੍ਰਿਤ ਦੇ ਦਾਤੇ, ਪੰਥ ਦੇ ਵਾਲੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੰਗਤਾਂ ਨੂੰ ਦਰਸ਼ਨ ਦੀਦਾਰੇ ਦੇ ਕੇ ਨਿਹਾਲ ਕਰ ਰਹੇ ਨੇ। ਕਸ਼ਮੀਰੀ ਪ੍ਰੋਹਤ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪਾਸ ਆਏ ਨੇ। ਮਹਾਰਾਜ ਜੀ ਨੇ ਉਹਨਾਂ ਦੀ ਚਿੰਤਾ ਨੂੰ ਸੁਣ ਕੇ ਤੇ ਚਿੰਤਾ ਦੂਰ ਕਰ ਦਿੱਤੀ। ਆਖਿਆ ਵੀ ਸੱਜਣੋ, ਤੁਸੀਂ ਵਾਪਸ ਆਪਣੇ ਦੇਸ਼ ਚਲੇ ਜਾਓ ਅਤੇ ਬਾਦਸ਼ਾਹ ਨੂੰ ਸੁਨੇਹਾ ਘੱਲ ਦਿਓ ਕਿ ਤੇਗ ਬਹਾਦਰ ਸਾਹਿਬ ਸਾਡੇ ਗੁਰੂ ਅਤੇ ਨੇਤਾ ਨੇ। ਜੇਕਰ ਉਹ ਮੁਸਲਮਾਨ ਬਣਨਾ ਕਬੂਲ ਕਰ ਲੈਣਗੇ ਤਾਂ ਅਸੀਂ ਸਾਰੇ ਉਹਨਾਂ ਦੇ ਮਗਰ ਇਸਲਾਮ ਧਰਮ ਗ੍ਰਹਿਣ ਕਰ ਲਵਾਂਗੇ। ਜਦੋਂ ਬਾਦਸ਼ਾਹ ਔਰੰਗਜ਼ੇਬ ਸਾਨੂੰ ਬੁਲਾ ਭੇਜੇਗਾ, ਅਸੀਂ ਉਹਦੇ ਨਾਲ ਨਿਬੜ ਲਵਾਂਗੇ। ਕਸ਼ਮੀਰੀ ਪ੍ਰੋਹਤਾਂ ਦੇ ਉਦਾਸ ਤੇ ਉਤਰੇ ਹੋਏ ਚਿਹਰੇ ਚਮਕ ਪਏ। ਉਹਨਾਂ ਦੇ ਦਿਲਾਂ ਵਿੱਚ ਆਸ ਦੀ ਅਤੇ ਸ਼ਰਧਾ ਦੀ ਜੋਤ ਜਗਮਗਾ ਉੱਠੀ। ਉਹ ਗੁਰੂ ਸਾਹਿਬ ਅਤੇ ਗੋਬਿੰਦ ਜੀ ਨੂੰ ਆਦਰ ਸਹਿਤ ਡੰਡੌਤ ਕਰਕੇ ਵਾਪਸ ਚੱਲ ਪਏ। ਬਾਦਸ਼ਾਹ ਔਰੰਗਜ਼ੇਬ ਬੜਾ ਖੁਸ਼ ਸੀ। ਉਹ ਸਮਝਦਾ ਸੀ ਕਿ ਉਹਦਾ ਚਿਰ ਦਾ ਸੁਪਨਾ ਹੁਣ ਪੂਰਾ ਹੋਣ ਵਾਲਾ ਹੈ। ਕਿਹੜਾ ਸੁਪਨਾ? ਵੀ ਸਾਰੇ ਭਾਰਤ ਵਾਸੀਆਂ ਨੂੰ ਇਸਲਾਮ ਦੇ ਦਾਇਰੇ ਵਿੱਚ ਲਿਆਉਣਾ। ਇਹਨੂੰ ਉਹਨੇ ਆਪਣੇ ਜੀਵਨ ਦਾ ਮਨੋਰਥ ਬਣਾਇਆ ਹੋਇਆ ਸੀ। ਹੁਣ ਇੱਕ ਗੱਲ ਨਿਰਣੇ ਵਾਲੇ ਮੋੜ ਤੇ ਪਹੁੰਚ ਗਈ ਸੀ ਹੁਣ ਕੇਵਲ ਇੱਕ ਆਦਮੀ ਨੂੰ ਮਨਾਉਣ ਦੀ ਲੋੜ ਸੀ, ਫਿਰ ਸਾਰੇ ਹਿੰਦੂ ਮੁਸਲਮਾਨੀ ਮੱਤ ਨੂੰ ਧਾਰਨ ਕਰ ਲੈਣਗੇ, ਸਾਰੇ ਭਾਰਤ ਵਿੱਚ ਇਸਲਾਮ ਦਾ ਝੰਡਾ ਲਹਿਰਾਉਣ ਲੱਗੇਗਾ। ਇਹ ਆਦਮੀ ਕੌਣ ਸੀ? ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ। ਬਾਦਸ਼ਾਹ ਨੇ ਗੁਰੂ ਸਾਹਿਬ ਨੂੰ ਦਿੱਲੀ ਸੱਦਾ ਭੇਜਿਆ। ਔਰੰਗਜ਼ੇਬ ਦਾ ਖਿਆਲ ਸੀ ਕਿ ਤੇਗ ਬਹਾਦਰ ਇੱਕ ਗਰੀਬੜਾ ਤੇ ਨਿਮਾਣਾ ਜਿਹਾ ਫਕੀਰ ਹੋਵੇਗਾ। ਉਹ ਸ਼ਾਹੀ ਦਰਬਾਰ ਦੇ ਠਾਠ ਅਤੇ ਸ਼ਾਨੋ ਸ਼ੌਕਤ ਨੂੰ ਵੇਖ ਕੇ ਰੋਹਬ ਵਿੱਚ ਆ ਜਾਏਗਾ ਤੇ ਝੱਟ ਇਸਲਾਮ ਕਬੂਲ ਕਰ ਲਵੇਗਾ। ਉਹਦੀ ਵੇਖਾ ਵੇਖੀ ਸਾਰੇ ਹਿੰਦੂ ਮੁਸਲਮਾਨ ਬਣ ਜਾਣਗੇ। ਐਵੇਂ ਉਹ ਇਤਿਹਾਸ ਵਿੱਚ ਇਸਲਾਮ ਦਾ ਸਭ ਤੋਂ ਵੱਡਾ ਪ੍ਰਚਾਰਕ ਬਣ ਜਾਵੇਗਾ। ਕਰੋੜਾਂ ਲੋਕਾਂ ਨੂੰ ਇਸਲਾਮ ਵਿੱਚ ਲਿਆਉਣ ਦਾ ਪੁੰਨ ਖੱਟ ਲਵੇਗਾ, ਸਵਾਬ ਖੱਟ ਲਵੇਗਾ। ਪਰ ਉਹਦਾ ਸੁਪਨਾ ਪੂਰਾ ਨਾ ਹੋ ਸਕਿਆ। ਇਤਿਹਾਸ ਦਾ ਧਾਰਾ ਬਿਲਕੁਲ ਦੂਜੇ ਪਾਸੇ ਮੁੜ ਗਿਆ। ਗੁਰੂ ਤੇਗ ਬਹਾਦਰ ਜੀ ਜੋ ਮਹਾਨ ਨਿਰਣਾ ਲਿਆ ਸੀ, ਉਹਨੂੰ ਅਮਲ ਵਿੱਚ ਲਿਆਉਣ ਲਈ ਸਭ ਤੋਂ ਪਹਿਲਾ ਕੰਮ ਉਹਨਾਂ ਨੇ ਇਹ ਕੀਤਾ ਕਿ ਬਾਲ ਗੋਬਿੰਦ ਜੀ ਨੂੰ ਆਪਣੀ ਜਗ੍ਹਾ ਗੁਰਗੱਦੀ ਦੇਣ ਦਾ ਐਲਾਨ ਕਰ ਦਿੱਤਾ। ਸੰਗਤਾਂ ਨੂੰ ਆਗਿਆ ਕੀਤੀ ਕਿ ਸਾਡੀ ਗੈਰ ਹਾਜ਼ਰੀ ਵਿੱਚ ਉਹ ਗੁਰੂ ਜੀ ਨੂੰ ਆਪਣਾ ਗੁਰੂ ਸਮਝਣ ਅਤੇ ਉਹਨਾਂ ਦੀ ਆਗਿਆ ਵਿੱਚ ਚੱਲਣ। ਫਿਰ ਉਹ ਕੁਝ ਸੇਵਕਾਂ ਨੂੰ ਨਾਲ ਲੈ ਕੇ ਦਿੱਲੀ ਵੱਲ ਰਵਾਨਾ ਹੋ ਪਏ। ਗੁਰੂ ਜੀ ਰਸਤੇ ਵਿੱਚ ਵੱਡੇ ਵੱਡੇ ਨਗਰਾਂ, ਗਰਾਵਾਂ ਵਿੱਚ ਠਹਿਰਦੇ, ਧਰਮ ਪ੍ਰਚਾਰ ਕਰਦੇ ਗਏ। ਸਾਰੇ ਦੇਸ਼ ਵਿੱਚ ਗੱਲ ਫੈਲ ਗਈ ਕਿ ਗੁਰੂ ਤੇਗ ਬਹਾਦਰ ਜੀ ਬਾਦਸ਼ਾਹ ਔਰੰਗਜ਼ੇਬ ਨੂੰ ਮਿਲਣ ਲਈ ਦਿੱਲੀ ਜਾ ਰਹੇ ਹਨ ਅਤੇ ਇਸ ਮੁਲਾਕਾਤ ਵਿੱਚ ਦੇਸ਼ ਦੇ ਭਵਿੱਖ ਦਾ ਫੈਸਲਾ ਹੋਣ ਵਾਲਾ। ਕਈ ਲੋਕ ਇਸ ਫੈਸਲੇ ਨੂੰ ਜਾਣਨ ਦੀ ਉਤਾਵਲੀ ਵਿੱਚ ਗੁਰੂ ਜੀ ਦੇ ਨਾਲ ਨਾਲ ਦਿੱਲੀ ਵੱਲ ਚੱਲ ਪਏ। ਇਸ ਤਰ੍ਹਾਂ ਗੁਰੂ ਜੀ ਦੇ ਨਾਲ ਬਹੁਤ ਸਾਰੀ ਸੰਗਤ ਜੁੜ ਗਈ। ਹੁਣ ਦਿੱਲੀ ਪਹੁੰਚ ਕੇ ਗੁਰੂ ਸਾਹਿਬ ਨੇ ਨਗਰ ਦੇ ਬਾਹਰ ਬਗੀਚੀ ਦੇ ਵਿੱਚ ਇੱਕ ਉਤਾਰਾ ਜਾ ਕੀਤਾ। ਬਾਦਸ਼ਾਹ ਨੂੰ ਸੂਚਨਾ ਮਿਲ ਚੁੱਕੀ ਸੀ। ਉਸ ਨੇ ਸ਼ਾਹੀ ਫੌਜ ਦੇ ਸਿਪਾਹੀ ਬਗੀਚੀ ਦੇ ਇਰਦ ਗਿਰਦ ਨਿਯਤ ਕਰ ਦਿੱਤੇ, ਜਾਣੋ ਵੀ ਇੱਕ ਤਰ੍ਹਾਂ ਗੁਰੂ ਜੀ ਨੂੰ ਨਜ਼ਰਬੰਦ ਕਰ ਦਿੱਤਾ ਗਿਆ। ਫਿਰ ਉਹਨੇ ਕੁਝ ਕਾਜੀ, ਮੌਲਵੀ ਅਤੇ ਇਸਲਾਮ ਧਰਮ ਦੇ ਵਿਦਵਾਨ ਗੁਰੂ ਜੀ ਪਾਸ ਭੇਜੇ ਤਾਂ ਉਹ ਜੋ ਗੁਰੂ ਸਾਹਿਬ ਨੂੰ ਮੁਸਲਮਾਨ ਬਣਨ ਲਈ ਪ੍ਰੇਰਨਾ ਦੇਣ। ਗੁਰੂ ਸਾਹਿਬ ਜੀ ਉਹਨਾਂ ਵਿਦਵਾਨਾਂ ਦੇ ਨਾਲ ਕਈ ਦਿਨਾਂ ਤੱਕ ਧਰਮ ਚਰਚਾ ਕਰਦੇ ਰਹੇ। ਗੁਰੂ ਜੀ ਨੇ ਉਹਨਾਂ ਨੂੰ ਦੱਸਿਆ ਕਿ ਸਾਰੇ ਬ੍ਰਹਿਮੰਡ ਦਾ ਰੱਬ ਇੱਕ ਹੈ, ਕੇਵਲ ਤੇ ਕੇਵਲ ਵੱਖ-ਵੱਖ ਧਰਮਾਂ ਵਾਲਿਆਂ ਨੇ ਉਹਦੇ ਨਾਂ ਵੱਖ-ਵੱਖ ਰੱਖ ਲਏ ਨੇ। ਸਾਰੇ ਧਰਮਾਂ ਦੀ ਮੰਜ਼ਿਲ ਵੀ ਇੱਕ ਹੈ, ਸਿੱਖਿਆ ਵੀ ਇੱਕ ਹੈ, ਕੇਵਲ ਪੂਜਾ ਜਾਂ ਇਬਾਦਤ ਦੇ ਢੰਗ ਵੱਖ-ਵੱਖ ਨੇ। ਜਦੋਂ ਖੁਦਾ ਇੱਕ ਹੈ, ਜੋਤ ਇੱਕ ਹੈ, ਫਿਰ ਇੱਕ ਧਰਮ ਵਾਲੇ ਨੂੰ ਦੂਜਾ ਧਰਮ ਧਾਰਨ ਕਰਨ ਤੇ ਮਜਬੂਰ ਕਿਉਂ ਕੀਤਾ ਜਾਏ? ਉਹਨਾਂ ਨੇ ਇਹ ਵੀ ਆਖਿਆ ਕਿ ਪ੍ਰੇਰਨਾ ਜਾਂ ਪਿਆਰ ਨਾਲ ਜੇ ਕੋਈ ਆਪਣਾ ਧਰਮ ਬਦਲ ਲੈਂਦਾ, ਇਹਦੇ ਵਿੱਚ ਕੋਈ ਬੁਰਾਈ ਨਹੀਂ, ਪਰ ਕਿਸੇ ਦਾ ਜ਼ਬਰਦਸਤੀ ਧਰਮ ਬਦਲਣਾ ਵੱਡਾ ਪਾਪ ਹੈ। ਖੁਦਾ ਇਸ ਪਾਪ ਤੋਂ ਕਦੀ ਖੁਸ਼ ਨਹੀਂ ਹੋ ਸਕਦਾ। ਸੋ ਤੁਸੀਂ ਆਪਣੇ ਬਾਦਸ਼ਾਹ ਨੂੰ ਸਮਝਾਓ ਕਿ ਉਹ ਅਜਿਹਾ ਕਰਨਾ ਛੱਡ ਦੇਵੇ। ਮੁਸਲਮਾਨ ਕਾਜ਼ੀਆਂ ਤੇ ਮੌਲਵੀਆਂ ਕੋਲੋਂ ਗੁਰੂ ਸਾਹਿਬਾਂ ਦੇ ਬਚਨਾਂ ਦਾ ਕੋਈ ਜਵਾਬ ਨਾ ਦਿੱਤਾ ਗਿਆ, ਪਰ ਉਹ ਗੁਰੂ ਸਾਹਿਬ ਦੀਆਂ ਦਲੀਲਾਂ ਦੀ ਸੱਚਾਈ ਨੂੰ ਮੰਨਣ ਦੀ ਥਾਂ ਸਗੋਂ ਚਿੜ ਗਏ ਤੇ ਬਾਦਸ਼ਾਹ ਦੇ ਜਾ ਕੰਨ ਭਰੇ ਕਿ ਤੇਗ ਬਹਾਦਰ ਬੜਾ ਅੜੀਅਲ ਹੈ, ਉਹ ਮੁਸਲਮਾਨ ਬਣਨ ਲਈ ਤਿਆਰ ਨਹੀਂ, ਸਗੋਂ ਇਸਲਾਮ ਨੂੰ ਦੂਜੇ ਧਰਮਾਂ ਦੇ ਬਰਾਬਰ ਆਖਦਾ, ਇਹ ਇਸਲਾਮ ਦੀ ਤੌਹੀਨ ਹੈ, ਅਪਮਾਨ ਹੈ। ਇਸ ਗੁਸਤਾਖੀ ਲਈ ਤੇਗ ਬਹਾਦਰ ਨੂੰ ਮੌਤ ਦੀ ਸਜ਼ਾ ਦੇਣੀ ਚਾਹੀਦੀ। ਇਹ ਸੁਣ ਕੇ ਔਰੰਗਜ਼ੇਬ ਲੋਹਾ ਲਾਖਾ ਹੋ ਗਿਆ। ਉਹਦੇ ਇਤਿਹਾਸ ਵਿੱਚ ਇਸਲਾਮ ਦਾ ਸਭ ਤੋਂ ਵੱਡਾ ਪ੍ਰਚਾਰਕ ਬਣਨ ਦਾ ਸੁਪਨਾ ਟੁੱਟ ਗਿਆ। ਉਹਨੇ ਗੁਰੂ ਜੀ ਨੂੰ ਸੁਨੇਹਾ ਭੇਜਿਆ ਵੀ ਜੇ ਤੁਹਾਡੇ ਅੰਦਰ ਕੋਈ ਰੂਹਾਨੀ ਤਾਕਤ ਹੈ, ਸਾਨੂੰ ਕੋਈ ਕਰਾਮਾਤ ਕਰਕੇ ਵਿਖਾਓ, ਨਹੀਂ ਤਾਂ ਤੁਹਾਨੂੰ ਇੱਕ ਦੰਭੀ ਤੇ ਪਾਪੀ ਪਖੰਡੀ ਸਾਧੂ ਸਮਝ ਕੇ ਮੌਤ ਦੀ ਸਜ਼ਾ ਦਿੱਤੀ ਜਾਵੇਗੀ। ਗੁਰੂ ਸਾਹਿਬ ਨੇ ਬਾਦਸ਼ਾਹ ਨੂੰ ਉੱਤਰ ਘੱਲਿਆ ਕਿ ਸਾਡੇ ਅੰਦਰ ਕਰਾਮਾਤਾਂ ਦੀ ਸ਼ਕਤੀ ਜ਼ਰੂਰ ਹੈ, ਪਰ ਅਸੀਂ ਕੋਈ ਕਰਾਮਾਤ ਨਹੀਂ ਵਿਖਾਉਣੀ। ਬਾਦਸ਼ਾਹ ਨੂੰ ਜੇਕਰ ਕਰਾਮਾਤ ਤੇ ਚਮਤਕਾਰ ਵੇਖਣ ਦਾ ਸ਼ੌਂਕ ਹੈ, ਸਾਨੂੰ ਸ਼ਹੀਦ ਕਰ ਦੇਵੇ, ਫਿਰ ਉਹ ਪ੍ਰਤੱਖ ਕਰਾਮਾਤ ਵੇਖ ਲਵੇਗਾ।
ਗੁਰੂ ਸਾਹਿਬ ਨੇ ਜਾਣ ਲਿਆ, ਔਰੰਗਜ਼ੇਬ ਵਰਗਾ ਨਿਰਦਈ ਤਪਸਵੀ ਬਾਦਸ਼ਾਹ ਕਿਸੇ ਦਲੀਲ ਨੂੰ ਨਹੀਂ ਮੰਨਣ ਲੱਗਾ। ਉਹਨਾਂ ਨੇ ਆਪਣਾ ਅੰਤ ਸਮਾਂ ਨੇੜੇ ਆਇਆ ਵੇਖ ਕੇ ਨਜ਼ਰਬੰਦੀ ਵਿੱਚੋਂ ਇੱਕ ਸਿੱਖ ਨੂੰ 5 ਪੈਸੇ ਨਾਰੀਅਲ ਦੇ ਕੇ ਅਨੰਦਪੁਰ ਭੇਜ ਦਿੱਤਾ, ਤਾਂ ਜੋ ਸਾਹਿਬਜ਼ਾਦੇ ਨੂੰ ਗੁਰਗੱਦੀ ਦਾ ਤਿਲਕ ਦੇ ਦਿੱਤਾ ਜਾਵੇ। ਸਿੱਖ ਨੇ ਅਨੰਦਪੁਰ ਪਹੁੰਚ ਕੇ ਸਾਰੀ ਸੰਗਤ ਦੇ ਸਾਹਮਣੇ ਗੁਰੂ ਜੀ ਦੀ ਆਗਿਆ ਕਹਿ ਸੁਣਾਈ। 5 ਪੈਸੇ ਨਾਰੀਅਲ ਗੋਬਿੰਦ ਜੀ ਦੇ ਸਾਹਮਣੇ ਰੱਖ ਕੇ ਮੱਥਾ ਟੇਕਿਆ। ਉਪਰੰਤ ਸਾਰੀ ਸੰਗਤ ਨੇ ਬਾਲ ਗੁਰੂ ਜੀ ਦੇ ਅੱਗੇ ਸਿਰ ਝੁਕਾ ਕੇ ਮੱਥਾ ਟੇਕਿਆ। ਇਸ ਤੋਂ ਬਾਅਦ ਸੁਨੇਹਾ ਲੈ ਕੇ ਆਏ ਸਿੱਖ ਨੇ ਖੜ੍ਹੇ ਹੋ ਕੇ ਦਿੱਲੀ ਵਿੱਚ ਹੋਈਆਂ ਘਟਨਾਵਾਂ ਦਾ ਸਾਰਾ ਹਾਲ ਸੰਗਤ ਨੂੰ ਦੱਸਿਆ ਕਿ ਬਾਦਸ਼ਾਹ ਗੁਰੂ ਸਾਹਿਬ ਨੂੰ ਕਈ ਪ੍ਰਕਾਰ ਦੇ ਲੋਭ ਲਾਲਚ ਡਰਾਵੇ ਦੇ ਰਿਹਾ ਕਿ ਉਹ ਮੁਸਲਮਾਨ ਬਣ ਜਾਣ, ਪਰ ਗੁਰੂ ਸਾਹਿਬ ਆਪਣੇ ਆਦਰਸ਼ ਤੇ ਅਡੋਲ ਖੜ੍ਹੇ ਹਨ। ਉਹ ਸ਼ਰ੍ਹਾ ਨੂੰ ਮੰਨਣ ਜਾਂ ਕਿਸੇ ਤਰ੍ਹਾਂ ਦੀ ਕਰਾਮਾਤ ਵਿਖਾਉਣ ਲਈ ਤਿਆਰ ਨਹੀਂ ਹੋਏ। ਉਹ ਬੜੇ ਧੀਰਜ ਨਾਲ ਆਨੰਦ ਪ੍ਰਸੰਨ ਰਹਿੰਦੇ ਹਨ। ਉਹਨਾਂ ਨੂੰ ਕੈਦ ਜਾਂ ਨਜ਼ਰਬੰਦੀ ਦੀ ਰੱਤੀ ਵੀ ਪਰਵਾਹ ਨਹੀਂ। ਦਿਨ ਢਲਣ ਦੇ ਕਰੀਬ ਅਚਾਨਕ ਇੱਕ ਸਿੱਖ ਦਿੱਲੀ ਤੋਂ ਖਬਰ ਲੈ ਕੇ ਆਇਆ ਕਿ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦਿੱਲੀ ਵਿਖੇ ਸ਼ਹੀਦ ਹੋ ਗਏ ਹਨ ਅਤੇ ਇੱਕ ਸਿੱਖ ਉਹਨਾਂ ਦਾ ਸੀਸ ਲੈ ਕੇ ਛੇਤੀ ਹੀ ਅਨੰਦਪੁਰ ਸਾਹਿਬ ਪਹੁੰਚ ਰਿਹਾ। ਜਦੋਂ ਇਸ ਖਬਰ ਦਾ ਪਤਾ ਲੱਗਾ ਕਿ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦਿੱਲੀ ਵਿੱਚ ਜ਼ਾਲਮ ਨੌਰੰਗੇ ਦੇ ਹੁਕਮ ਨਾਲ ਸ਼ਹੀਦ ਕਰ ਦਿੱਤੇ ਗਏ ਨੇ, ਸਾਰੇ ਨਗਰ ਵਿੱਚ ਹਾਹਾਕਾਰ ਮਚ ਗਈ। ਮਹਿਲਾਂ ਵੱਲੋਂ ਉੱਚੀ ਉੱਚੀ ਰੁਦਨ ਦੀਆਂ ਆਵਾਜ਼ਾਂ ਆਉਣ ਲੱਗੀਆਂ। ਇਹਨਾਂ ਆਵਾਜ਼ਾਂ ਨੂੰ ਸੁਣ ਕੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਸੇਵਕ ਨੂੰ ਘਰ ਅਖਵਾ ਭੇਜਿਆ ਕਿ ਸਤਿਗੁਰ ਜੀ ਵਾਸਤੇ ਰੁਦਨ ਨਾ ਕਰੋ, ਸਾਰੇ ਮਿਲ ਕੇ ਬਾਣੀ ਦਾ ਉਚਾਰਨ ਕਰੋ, ਅਕਾਲ ਪੁਰਖ ਦੇ ਭਾਣੇ ਵਿੱਚ ਰਹੋ। ਮਹਾਂਪੁਰਖ ਪਰ ਉਪਕਾਰ ਹਿਤ ਮਨੁੱਖੀ ਜਨਮ ਧਾਰਦੇ ਨੇ, ਆਪਣਾ ਕਾਰਜ ਪੂਰਾ ਕਰਕੇ ਚਲੇ ਜਾਂਦੇ ਨੇ। ਉਹ ਆਪਣੀ ਇੱਛਾ ਨਾਲ ਸੰਸਾਰ ਵਿੱਚ ਆਉਂਦੇ ਨੇ, ਆਪਣੀ ਇੱਛਾ ਨਾਲ ਹੀ ਪਰਲੋਕ ਗਮਨ ਕਰ ਜਾਂਦੇ ਨੇ। ਉਹਨਾਂ ਵਾਸਤੇ ਰੁਦਨ ਕਰਨ ਦੀ ਕਿਸੇ ਤਰ੍ਹਾਂ ਦੀ ਕੋਈ ਵੀ ਕਿਸੇ ਤਰ੍ਹਾਂ ਯੋਗ ਨਹੀਂ। ਇਸ ਲਈ ਤੁਸੀਂ ਸਿਮਰਨ ਕਰਕੇ ਆਪਣਾ ਜਨਮ ਸੁਧਾਰੋ। ਇਹ ਸੁਣ ਕੇ ਸਾਰੇ ਸ਼ਾਂਤ ਹੋ ਗਏ, ਗੁਰਬਾਣੀ ਦਾ ਉਚਾਰਨ ਕਰਨ ਲੱਗੇ। ਦੀਵਾਨ ਵਿੱਚ ਵੀ ਬਾਣੀ ਦਾ ਪਾਠ ਹੋਣ ਲੱਗਾ। ਹੁਣ ਦਸ਼ਮੇਸ਼ ਜੀ ਨੇ ਦੋ ਘੋੜਸਵਾਰ ਸਿੱਖਾਂ ਨੂੰ ਕੀਰਤਪੁਰ ਵੱਲ ਭੇਜਿਆ ਕਿ ਜਿਹੜਾ ਸਿੱਖ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸੀਸ ਲੈ ਕੇ ਆ ਰਿਹਾ, ਉਹਨੂੰ ਰਸਤੇ ਵਿੱਚ ਮਿਲੋ, ਸਾਰੀ ਖਬਰ ਪਤਾ ਮਾਲੂਮ ਕਰੋ। ਹੁਕਮੇ ਅਨੁਸਾਰ ਦੋਵੇਂ ਸਵਾਰ ਤੇਜ਼ੀ ਨਾਲ ਕੀਰਤਪੁਰ ਸਾਹਿਬ ਵੱਲ ਚੱਲ ਪਏ। ਕੀਰਤਪੁਰ ਤੋਂ ਕੁਝ ਕੁ ਅੱਗੇ ਉਸ ਸਿੱਖ ਨੂੰ ਜਾ ਕੇ ਮਿਲੇ, ਜਿਹੜਾ ਮਹਾਰਾਜ ਜੀ ਦੇ ਪਵਿੱਤਰ ਸੀਸ ਨੂੰ ਸ਼ਵੱਸ ਚਾਦਰੇ ਵਿੱਚ ਲਪੇਟ ਕੇ ਆਪਣੇ ਸਿਰ ਤੇ ਚੁੱਕੀ ਆ ਰਿਹਾ ਸੀ। ਉਹਨਾਂ ਨੇ ਉਸ ਪਾਸੋਂ ਸਾਰੀ ਘਟਨਾ ਦਾ ਵੇਰਵਾ ਮਾਲੂਮ ਕੀਤਾ। ਉਹਨੂੰ ਆਖਿਆ ਕਿ ਤੁਸੀਂ ਸੀਸ ਲੈ ਕੇ ਕੀਰਤਪੁਰ ਪਹੁੰਚ ਜਾਓ, ਅਸੀਂ ਮਾਤਾ ਜੀ ਅਤੇ ਦਸ਼ਮੇਸ਼ ਜੀ ਤੋਂ ਪੁੱਛ ਕੇ ਆਉਂਦੇ ਹਾਂ, ਜਿਵੇਂ ਉਹਨਾਂ ਦਾ ਹੁਕਮ ਹੋਵੇਗਾ ਕੀਤਾ ਜਾਵੇਗਾ। ਦਿੱਲੀ ਵਿੱਚ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਅਤੇ ਉਹਨਾਂ ਦਾ ਪਵਿੱਤਰ ਸੀਸ ਲਿਆਉਣ ਦੀ ਘਟਨਾ ਸੀਸ ਲਿਆਉਣ ਵਾਲੇ ਸਿੱਖ ਭਾਈ ਜੈਤਾ ਨੇ ਦਸ਼ਮੇਸ਼ ਜੀ ਦੇ ਭੇਜੇ ਸਵਾਰਾਂ ਨੇ ਇਸ ਤਰ੍ਹਾਂ ਸੁਣਾਈ। ਜਦੋਂ ਔਰੰਗਜ਼ੇਬ ਨੇ ਵੇਖਿਆ ਕਿ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਇਸਲਾਮ ਕਬੂਲ ਕਰਨ ਲਈ ਨਹੀਂ ਮੰਨਦੇ, ਉਹਨਾਂ ਨੇ ਕ੍ਰੋਧ ਵਿੱਚ ਆ ਕੇ ਸੈਯਦ ਆਦਮ ਜਲਾਦ ਨੂੰ ਹੁਕਮ ਦਿੱਤਾ ਕਿ ਉਹ ਸਾਹਿਬ ਜੀ ਨੂੰ ਸ਼ਹੀਦ ਕਰ ਦੇਣ। ਉਸ ਵੇਲੇ ਮਹਾਰਾਜ ਜੀ ਕੋਲ ਬੜੀ ਭੀੜ ਜੁੜੀ ਹੋਈ ਸੀ। ਲੋਕ ਭਾਵੇਂ ਉਹ ਹਿੰਦੂ ਸਨ, ਭਾਵੇਂ ਮੁਸਲਮਾਨ, ਬਾਦਸ਼ਾਹ ਦੇ ਹੁਕਮ ਤੋਂ ਬੜੇ ਦੁਖੀ ਸਨ। ਭਾਈ ਜੈਤਾ ਨੇ ਤੇ ਉਹਨਾਂ ਦਾ ਸਾਥੀ ਭਾਈ ਊਦਾ ਮੁਸਲਮਾਨੀ ਵੇਸ ਵਿੱਚ ਭੀੜ ਵਿੱਚ ਰਲੇ ਖੜ੍ਹੇ ਸਨ। ਉਹਨਾਂ ਦਾ ਦ੍ਰਿੜ ਇਰਾਦਾ ਸੀ ਕਿ ਸਾਹਿਬ ਜੀ ਦੇ ਸੀਸ ਨੂੰ ਧਰਤੀ ਤੇ ਨਹੀਂ ਡਿੱਗਣ ਦੇਣਾ, ਜਿਵੇਂ ਹੋਵੇ ਸੀਸ ਨੂੰ ਲੈ ਕੇ ਆਉਣਾ ਹੈ। ਜਿਸ ਵੇਲੇ ਜੱਲਾਦ ਤਲਵਾਰ ਚਲਾਉਂਦਾ, ਉਸ ਸਮੇਂ ਆਕਾਸ਼ ਧੁੰਦਲਾ ਹੋ ਰਿਹਾ ਸੀ। ਅਚਾਨਕ ਜ਼ੋਰ ਦੀ ਹਨੇਰੀ ਵਗ ਪਈ। ਸਾਰੇ ਪਾਸੇ ਡੂੰਘਾ ਅੰਧਕਾਰ ਛਾ ਗਿਆ, ਜਾਪਿਆ ਜਿਵੇਂ ਧਰਤੀ ਭੁਚਾਲ ਨਾਲ ਕੰਬ ਰਹੀ ਹੋਵੇ। ਕੀ ਲੋਕ ਤੇ ਬਾਦਸ਼ਾਹ ਦੇ ਸਿਪਾਹੀ ਸਾਰੇ ਭੈ ਭੀਤ ਹੋ ਗਏ। ਭੀੜ ਵਿੱਚ ਹਫੜਾ ਦਫੜੀ ਮਚ ਗਈ। ਇਸ ਤੋਂ ਲਾਭ ਉਠਾ ਕੇ ਭਾਈ ਜੈਤਾ ਨੇ ਸਾਹਿਬ ਜੀ ਦੇ ਸੀਸ ਨੂੰ ਚਾਦਰ ਵਿੱਚ ਲਪੇਟ ਲਿਆ। ਕਾਹਲੀ ਨਾਲ ਭੀੜ ਵਿੱਚੋਂ ਰਾਹ ਬਣਾਉਂਦੇ ਦਿੱਲੀ ਤੋਂ ਨਿਕਲ ਗਏ। ਭਾਈ ਊਦਾ ਦਿੱਲੀ ਠਹਿਰ ਗਏ ਕਿ ਕੋਈ ਡੌਲ ਬਣੇ ਤਾਂ ਮਹਾਰਾਜ ਜੀ ਦੇ ਧੜ ਨੂੰ ਵੀ ਲੈ ਚੱਲੀਏ। ਇਹ ਸਾਰੀ ਵਾਰਤਾ ਸਵਾਰਾਂ ਨੇ ਦੀਵਾਨ ਵਿੱਚ ਦਸ਼ਮੇਸ਼ ਜੀ ਨੂੰ ਜਾ ਕੇ ਸੁਣਾਈ।
ਦਸ਼ਮੇਸ਼ ਜੀ ਨੇ ਭਾਈ ਜੈਤੇ ਦੀ ਬੜੀ ਪ੍ਰਸੰਨਤਾ ਕੀਤੀ। ਸੰਗਤਾਂ ਵੀ ਧੰਨ ਭਾਈ ਜੈਤਾ, ਧੰਨ ਭਾਈ ਜੈਤਾ ਪੁਕਾਰ ਉੱਠੀਆਂ। ਹੁਣ ਗੋਬਿੰਦ ਜੀ ਨੇ ਮਾਤਾ ਜੀ ਅਤੇ ਮਾਮਾ ਕਿਰਪਾਲ ਨੂੰ ਪੁੱਛਿਆ ਕਿ ਸਾਹਿਬ ਜੀ ਦੇ ਸੀਸ ਦਾ ਸੰਸਕਾਰ ਕਿੱਥੇ ਕੀਤਾ ਜਾਵੇ, ਕੀਰਤਪੁਰ ਜਾਂ ਆਨੰਦਪੁਰ? ਕਈ ਮਸੰਦਾਂ ਦਾ ਵਿਚਾਰ ਸੀ ਕਿ ਜਦੋਂ ਤੋਂ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪਵਿੱਤਰ ਦੇਹ ਦਾ ਸੰਸਕਾਰ ਕੀਰਤਪੁਰ ਵਿੱਚ ਹੋਇਆ, ਪਰਿਵਾਰ ਦੇ ਸਭਨਾਂ ਜੀਆਂ ਗੁਰੂ ਹਰਰਾਏ ਸਾਹਿਬ ਬਾਬਾ ਸੂਰਜਮਲ ਜੀ ਦਾ ਸੰਸਕਾਰ ਵੀ ਕੀਰਤਪੁਰ ਵਿਖੇ ਹੀ ਹੋਇਆ, ਇਸ ਲਈ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੰਸਕਾਰ ਵੀ ਕੀਰਤਪੁਰ ਵਿੱਚ ਹੀ ਹੋਣਾ ਚਾਹੀਦਾ। ਪਰ ਮਾਤਾ ਗੁਜਰੀ ਜੀ ਆਂਦੇ, ਸਾਹਿਬ ਜੀ ਨੇ ਆਨੰਦਪੁਰ ਨਗਰ ਆਪ ਵਸਾਇਆ, ਉਹਨਾਂ ਨੂੰ ਇਹਦੇ ਨਾਲ ਪਿਆਰ ਰਿਹਾ, ਇਹ ਉਹਨਾਂ ਦਾ ਨਿਵਾਸ ਸਥਾਨ ਵੀ ਹੈ, ਇਸ ਲਈ ਸੀਸ ਨੂੰ ਇੱਥੇ ਲਿਆ ਕੇ ਸੰਸਕਾਰ ਕਰੋ। ਵੱਡੇ ਮਾਤਾ ਨਾਨਕੀ ਜੀ ਦੀ ਵੀ ਇਹੀ ਇੱਛਾ ਸੀ ਕਿ ਸਾਹਿਬ ਜੀ ਦੇ ਸੀਸ ਦਾ ਸੰਸਕਾਰ ਆਨੰਦਪੁਰ ਹੀ ਕੀਤਾ ਜਾਵੇ। ਮਾਤਾ ਸਾਹਿਬਾਂ ਦੀ ਇੱਛਾ ਨੂੰ ਮੁੱਖ ਰੱਖ ਕੇ ਸੀਸ ਲਿਆਉਣ ਲਈ ਇੱਕ ਬੜਾ ਸੁੰਦਰ ਬਿਬਾਨ ਤਿਆਰ ਕਰਵਾਇਆ ਗਿਆ। ਸਾਰੀਆਂ ਸੰਗਤਾਂ ਸ਼ਬਦ ਕੀਰਤਨ ਕਰਦੀਆਂ ਹੋਈਆਂ ਕੀਰਤਪੁਰ ਪਹੁੰਚੀਆਂ। ਸਭਨਾਂ ਨੇ ਸੀਸ ਨੂੰ ਨਮਸਕਾਰਾਂ ਕੀਤੀਆਂ, ਫਿਰ ਉਹਨੂੰ ਬਿਬਾਨ ਵਿੱਚ ਰੱਖ ਕੇ ਵਾਪਸ ਆਨੰਦਪੁਰ ਵੱਲ ਚੱਲ ਪਈਆਂ। ਸਾਰੇ ਰਸਤੇ ਸੀਸ ਉੱਪਰ ਫੁੱਲਾਂ ਦੀ ਵਰਖਾ ਹੁੰਦੀ ਰਹੀ। ਆਨੰਦਪੁਰ ਵਿਖੇ ਚੰਦਨ ਦੀ ਚਿਖਾ ਤਿਆਰ ਕੀਤੀ ਗਈ ਸੀ। ਸੰਗਤਾਂ ਨੂੰ ਸੀਸ ਦੇ ਅੰਤਮ ਦਰਸ਼ਨ ਕਰਵਾ ਕੇ ਉਹਨੂੰ ਚਿਖਾ ਉੱਪਰ ਰੱਖਿਆ ਗਿਆ। ਮਰਿਆਦਾ ਅਨੁਸਾਰ ਸੰਸਕਾਰ ਕੀਤਾ ਗਿਆ। ਸੰਸਕਾਰ ਤੋਂ ਬਾਅਦ ਸਮੂਹ ਸੰਗਤਾਂ ਨੇ ਦਰਿਆ ਸਤਲੁਜ ਤੇ ਜਾ ਕੇ ਇਸ਼ਨਾਨ ਕੀਤਾ। ਉਪਰੰਤ ਕੀਰਤਨ ਸੋਹਿਲੇ ਦਾ ਪਾਠ ਕਰਕੇ ਅਰਦਾਸਾ ਸੋਧਿਆ ਗਿਆ ਅਤੇ ਕੜਾਹ ਪ੍ਰਸ਼ਾਦ ਵਰਤਾਇਆ ਗਿਆ। ਇਸ ਤਰ੍ਹਾਂ ਆਨੰਦਪੁਰ ਸਾਹਿਬ ਵਿਖੇ ਸੀਸ ਦਾ ਸੰਸਕਾਰ ਕਰ ਦਿੱਤਾ ਗਿਆ। ਭਾਈ ਜੈਤੇ ਦਾ ਸਾਥੀ ਭਾਈ ਊਦਾ, ਇਹ ਮੁਸਲਮਾਨੀ ਵੇਸ ਵਿੱਚ ਉਸ ਸਮੇਂ ਉਹਦੇ ਨਾਲ ਖੜਾ ਸੀ ਜਦੋਂ ਗੁਰੂ ਜੀ ਨੂੰ ਸ਼ਹੀਦ ਕਰ ਦਿੱਤਾ ਗਿਆ ਸੀ। ਉਸ ਸਮੇਂ ਹਨੇਰੀ ਝੁੱਲੀ, ਭੁਚਾਲ ਦੇ ਝਟਕੇ ਆਏ, ਉਹਦੇ ਨਾਲ ਸਾਰੇ ਸ਼ਹਿਰ ਵਿੱਚ ਸਹਿਮ ਛਾ ਗਿਆ। ਇਹ ਸਾਕਾ ਚਾਂਦਨੀ ਚੌਂਕ ਵਿਖੇ ਕੋਤਵਾਲੀ ਵਿੱਚ ਵਾਪਰਿਆ। ਚਾਂਦਨੀ ਚੌਂਕ ਵਿੱਚ ਜੁੜੀ ਹੋਈ ਭੀੜ ਵਿੱਚ ਹਫੜਾ ਦਫੜੀ ਮਚ ਗਈ। ਇਸ ਹਨੇਰੀ ਉਸ ਵੇਲੇ ਭੁਚਾਲ ਦੇ ਝਟਕੇ ਆਏ, ਜਿਹਦੇ ਨਾਲ ਸਾਰੇ ਸ਼ਹਿਰ ਵਿੱਚ ਸਹਿਮ ਛਾ ਗਿਆ। ਇਹ ਸਾਕਾ ਚਾਂਦਨੀ ਚੌਂਕ ਵਿਖੇ ਕੋਤਵਾਲੀ ਵਿੱਚ ਵਾਪਰਿਆ। ਚਾਂਦਨੀ ਚੌਂਕ ਵਿੱਚ ਜੁੜੀ ਹੋਈ ਭੀੜ ਵਿੱਚ ਹਫੜਾ ਦਫੜੀ ਮੱਚ ਗਈ। ਇਸ ਹਨੇਰੀ ਤੇ ਭਾਜੜ ਦਾ ਲਾਭ ਉਠਾ ਕੇ ਭਾਈ ਜੈਤਾ ਗੁਰੂ ਜੀ ਦਾ ਸੀਸ ਚਾਦਰ ਵਿੱਚ ਲਪੇਟ ਕੇ ਨਿਕਲ ਗਿਆ। ਭਾਈ ਊਦਾ ਕੋਤਵਾਲੀ ਦੇ ਆਸ-ਪਾਸ ਵਿੱਚ ਇਸ ਤਾਕ ਵਿੱਚ ਫਿਰਦਾ ਰਿਹਾ, ਮੌਕਾ ਬਣੇ ਤਾਂ ਸਤਿਗੁਰਾਂ ਦਾ ਧੜ ਵੀ ਲੈ ਚੱਲਾਂ। ਸ਼ਾਮ ਵੇਲੇ ਇੱਕ ਲਬਾਣਾ ਸਿੱਖ ਸ਼ਾਹੀ ਕਿਲ੍ਹੇ ਵਿੱਚੋਂ ਖਾਲੀ ਗੱਡੇ ਲੈ ਕੇ ਬਾਹਰ ਨਿਕਲਿਆ। ਉਹ ਕਿਲ੍ਹੇ ਵਿੱਚ ਕਲੀ ਸੁੱਟ ਕੇ ਆ ਰਿਹਾ ਸੀ। ਭਾਈ ਊਦੇ ਦਾ ਚਿਹਰਾ ਗੱਡਿਆਂ ਨੂੰ ਵੇਖ ਕੇ ਚਮਕ ਪਿਆ। ਉਹ ਗੱਡਿਆਂ ਦੇ ਮਾਲਕ ਕੋਲ ਗਿਆ। ਉਹਨੇ ਕੰਨ ਵਿੱਚ ਆਖਿਆ, ਭਾਈ ਸੱਜਣਾ, ਜੇ ਜੀਵਨ ਸਫਲਾ ਕਰਨਾ ਏ, ਬੜਾ ਸੁੰਦਰ ਮੌਕਾ ਬਣਿਆ ਹੋਇਆ ਏ। ਉਹਨੇ ਸਾਰੀ ਗੱਲ ਦੱਸੀ ਕਿ ਸਤਿਗੁਰਾਂ ਦਾ ਧੜ ਇੱਥੇ ਪਿਆ, ਜੇ ਹਿੰਮਤ ਕਰੇ ਤਾਂ ਉਹਨੂੰ ਕਿਸੇ ਢੰਗ ਨਾਲ ਲੈ ਚੱਲੀਏ। ਦੋਵਾਂ ਨੇ ਰਲ ਕੇ ਸਲਾਹ ਕੀਤੀ। ਲੱਖੀ ਵਣਜਾਰੇ ਨੇ ਗੱਡੀਆਂ ਨੂੰ ਚਾਂਦਨੀ ਚੌਂਕ ਵੱਲ ਪਾ ਦਿੱਤਾ। ਗੱਡਿਆਂ ਵਿੱਚ ਚੂਨਾ ਤੇ ਕਲੀ ਉੱਡ ਉੱਡ ਕੇ ਹਵਾ ਵਿੱਚ ਮਿਲਣ ਲੱਗੀ, ਜਿਹਦੇ ਨਾਲ ਪਹਿਰੇਦਾਰ ਨੱਕ ਮੂੰਹ ਉੱਪਰ ਕੱਪੜਾ ਪਾ ਕੇ ਪਾਸੇ ਵੱਲ ਹੋ ਗਏ। ਦੋਵਾਂ ਨੇ ਸਤਿਗੁਰਾਂ ਦਾ ਧੜ ਗੱਡੇ ਵਿੱਚ ਰੱਖ ਲਿਆ, ਚੰਗੀ ਤਰ੍ਹਾਂ ਕੱਜ ਲਿਆ। ਫੇਰ ਉਸ ਢੰਗ ਨਾਲ ਗੱਡਾ ਅੱਗੇ ਕੱਢ ਲਿਆ। ਤੇਜ਼ੀ ਨਾਲ ਰਕਾਬਗੰਜ ਵੱਲ ਹੋ ਤੁਰੇ। ਰਕਾਬਗੰਜ ਕੋਲ ਵਣਜਾਰਿਆਂ ਦਾ ਇੱਕ ਗਰਾਂ ਵਸਿਆ ਸੀ। ਝੁੱਗੀਆਂ ਉਹਨਾਂ ਨੇ ਉੱਥੇ ਪਾਈਆਂ ਹੋਈਆਂ ਸਨ। ਉਹ ਲੋਕ ਛੱਪਰੀਆਂ 'ਚ ਰਹਿੰਦੇ ਸਨ। ਇੱਥੇ ਪਹੁੰਚ ਕੇ ਉਹਨਾਂ ਨੇ ਛੇਤੀ ਨਾਲ ਇੱਕ ਛੱਪਰੀ ਵਿੱਚ ਲੱਕੜਾਂ ਸੁੱਟੀਆਂ, ਉੱਪਰ ਗੁਰੂ ਜੀ ਦਾ ਧੜ ਰੱਖਿਆ, ਅਰਦਾਸਾਂ ਸੋਧ ਕੇ ਉਹਨੂੰ ਅੱਗ ਲਾ ਦਿੱਤੀ। ਹਵਾ ਚੱਲ ਰਹੀ ਸੀ, ਅੱਗ ਫੈਲ ਗਈ, ਸਾਰੇ ਗਰਾਂ ਵਿੱਚ ਫੈਲ ਗਈ, ਸਾਰੀਆਂ ਝੁੱਗੀਆਂ ਸੜ ਗਈਆਂ। ਜਦੋਂ ਸ਼ਾਹੀ ਅਧਿਕਾਰੀਆਂ ਨੂੰ ਧੜ ਦੇ ਗੁੰਮ ਹੋਣ ਦਾ ਪਤਾ ਲੱਗਾ, ਉਹਨਾਂ ਵਿੱਚ ਫੇਰ ਘਾਬਰ ਤੇ ਹਫੜਾ ਦਫੜੀ ਮੱਚ ਗਈ। ਸਾਰੇ ਪਾਸੇ ਸਿਪਾਹੀ ਦੌੜਾਏ ਗਏ। ਦਿੱਲੀ ਵਿੱਚ ਰਹਿਣ ਵਾਲੇ ਸਾਰੇ ਸਿੱਖਾਂ ਦੇ ਘਰਾਂ ਦੀ ਤਲਾਸ਼ੀ ਲਈ ਗਈ। ਇੱਕ ਕੋਤਵਾਲ ਘੋੜੇ ਤੇ ਸਵਾਰ ਹੋ ਕੇ ਲੱਖੀ ਵਣਜਾਰੇ ਦਾ ਪਿੱਛਾ ਕਰਦਾ ਰਕਾਬਗੰਜ ਜਾ ਪਹੁੰਚਿਆ। ਉੱਥੇ ਜਾ ਕੇ ਕੀ ਵੇਖਦਾ ਕਿ ਗੱਡੇ ਤਾਂ ਅਜੇ ਖੋਲ੍ਹੇ ਵੀ ਨਹੀਂ ਗਏ, ਪਿੰਡ ਨੂੰ ਅੱਗ ਲੱਗੀ ਹੋਈ ਹੈ, ਸਾਰੀਆਂ ਛੱਪਰੀਆਂ ਸੜ ਰਹੀਆਂ ਨੇ।
ਸਾਰੇ ਜਣੇ ਅੱਗ ਬੁਝਾਉਣ ਵੱਲ ਲੱਗੇ ਹੋਏ ਨੇ। ਲੱਖੀ ਵਣਜਾਰਾ ਤੇ ਸਾਰੇ ਉੱਚੀ ਉੱਚੀ ਧਾਹਾਂ ਮਾਰ ਰਹੇ ਨੇ। ਉਹਦਾ ਸ਼ੱਕ ਜਾਂਦਾ ਰਿਹਾ। ਉਹ ਗੱਡਿਆਂ ਤੇ ਓਪਰੀ ਜਿਹੀ ਨਜ਼ਰ ਮਾਰ ਕੇ ਵਾਪਸ ਪਰਤ ਗਿਆ। ਇਵੇਂ ਜਾਨ ਹਲੂਕ ਕੇ ਆਪਣੇ ਸਾਰੇ ਨਗਰ ਨੂੰ ਭਸਮ ਕਰਾ ਕੇ ਗੁਰਸਿੱਖਾਂ ਨੇ ਆਪਣੇ ਸਤਿਗੁਰਾਂ ਦੇ ਸਰੀਰ ਨੂੰ ਦੋਖੀਆਂ ਦੇ ਹੱਥੋਂ ਬਚਾਇਆ, ਉਹਦਾ ਸਸਕਾਰ ਕੀਤਾ। ਫਿਰ ਉਹਨਾਂ ਨੇ ਗੁਰੂ ਜੀ ਦੇ ਅਸਥੀਆਂ ਇੱਕ ਤਾਂਬੇ ਦੀ ਗਾਗਰ ਵਿੱਚ ਪਾਈਆਂ ਅਤੇ ਜ਼ਮੀਨ ਵਿੱਚ ਡੂੰਘਾ ਟੋਇਆ ਪੁੱਟ ਕੇ ਉਸ ਵਿੱਚ ਦੱਬ ਦਿੱਤੀਆਂ। ਇਸ ਤਰ੍ਹਾਂ ਗੁਰੂ ਦੇ ਸਿੱਖ ਗੁਰੂ ਤੋਂ ਜਾਨਾਂ ਵਾਰਨ ਨੂੰ ਹਰ ਸਮੇਂ ਤਤਪਰ ਰਹਿੰਦੇ ਸਨ। ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਆਪਣਾ ਬਲੀਦਾਨ ਹਿੰਦੂ ਧਰਮ ਵਾਸਤੇ ਦੇ ਗਏ ਔਰ ਸਾਰੇ ਧਰਮ ਦੀ ਰੱਖਿਆ ਕਰਕੇ ਹਿੰਦ ਦੀ ਚਾਦਰ ਬਣ ਗਏ। ਸਾਰੀਆਂ ਸੰਗਤਾਂ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਉਚਾਰਨ ਕਰਦੀਆਂ, ਨਾਮ ਦਾ ਉਚਾਰਨ ਕਰਦੀਆਂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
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 ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਬੋਲਣਾ ਜੀ, ਸਤਿਨਾਮ ਸ੍ਰੀ ਵਾਹਿਗੁਰੂ। ਅੱਜ ਦੇ ਸ਼ਬਦ ਵਿੱਚ ਅੱਖਰ ਵੱਧ ਘੱਟ ਬੋਲਿਆ ਗਿਆ ਹੋਵੇ, ਸਤਿਗੁਰ ਜੀ ਬਖਸ਼ਣ ਯੋਗ ਹਨ, ਬਖਸ਼ ਲੈਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।